ਪਹਿਲੀ ਮਜ਼ੇਦਾਰ ਪਹੇਲੀ, ਕਿਹੜੀ ਚੀਜ਼ ਹੈ ਜੋ ਤੁਸੀਂ ਇਸ ਨੂੰ ਸਿਰਫ਼ ਇੱਕ ਵਾਰ ਹੀ ਤੋੜ ਸਕਦੇ ਹੋ? ਇਸ ਦਾ ਸਹੀ ਜਵਾਬ ਹੈ ਅੰਡਾ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਰਾਤ ਨੂੰ ਨਹੀਂ ਖੁੱਲ੍ਹਦੀ ਪਰ ਸਵੇਰੇ ਖੁੱਲ੍ਹਦੀ ਹੈ? ਇਸ ਦਾ ਸਹੀ ਜਵਾਬ ਹੈ ਫੁੱਲ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਟੁੱਟਣ 'ਤੇ ਵੀ ਆਵਾਜ਼ ਨਹੀਂ ਕਰਦੀ? ਇਸ ਦਾ ਸਹੀ ਜਵਾਬ ਹੈ ਵਾਅਦਾ। ਚੌਥੀ ਪਹੇਲੀ, ਕਿਹੜੀ ਚੀਜ਼ ਹੈ ਜੋ ਤੁਸੀਂ ਇਸ ਨੂੰ ਸਿਰਫ਼ ਇੱਕ ਵਾਰ ਹੀ ਤੋੜ ਸਕਦੇ ਹੋ? ਇਸ ਦਾ ਸਹੀ ਜਵਾਬ ਹੈ ਅੰਡਾ। ਪੰਜਵੀਂ ਪਹੇਲੀ, ਕਿਹੜੀ ਚੀਜ਼ ਉੱਪਰ ਅਤੇ ਹੇਠਾਂ ਜਾਂਦੀ ਹੈ ਪਰ ਕਦੇ ਵੀ ਆਪਣੀ ਜਗ੍ਹਾ ਤੋਂ ਨਹੀਂ ਹਿੱਲਦੀ? ਇਸ ਦਾ ਸਹੀ ਜਵਾਬ ਹੈ ਪੌੜੀਆਂ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਘਰ ਨੂੰ ਜਿੰਨਾ ਵੀ ਵੱਡਾ ਦਿਖਾਉਂਦੀ ਹੈ, ਓਨੀ ਹੀ ਛੋਟੀ ਦਿਖਦੀ ਹੈ? ਇਸ ਦਾ ਸਹੀ ਜਵਾਬ ਹੈ ਸਮਾਨ ਦਾ ਢੇਰ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਹਰ ਰੋਜ਼ ਗੁੱਸੇ ਹੁੰਦੀ ਹੈ ਪਰ ਕਦੇ ਕੋਈ ਆਵਾਜ਼ ਨਹੀਂ ਕੱਢਦੀ? ਇਸ ਦਾ ਸਹੀ ਜਵਾਬ ਹੈ ਪ੍ਰੈਸ਼ਰ ਕੁੱਕਰ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਫੋਨ 'ਤੇ ਦੇਖਣ ਤੋਂ ਬਾਅਦ ਸੜ ਜਾਂਦੀ ਹੈ?
ਇਸ ਦਾ ਸਹੀ ਜਵਾਬ ਹੈ ਬੈਟਰੀ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਖਾਣ ਯੋਗ ਨਹੀਂ ਹੈ, ਪਰ ਲੋਕ ਇਸ ਨੂੰ ਖਾਣ ਦਾ ਵਾਅਦਾ ਕਰਦੇ ਹਨ? ਇਸ ਦਾ ਸਹੀ ਜਵਾਬ ਹੈ ਸਹੁੰ। ਦਸਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕਮਰੇ ਵਿੱਚ ਜਾਂਦੀ ਹੈ ਪਰ ਕਦੇ ਦਿਖਾਈ ਨਹੀਂ ਦਿੰਦੀ? ਇਸ ਦਾ ਸਹੀ ਜਵਾਬ ਹੈ ਵਾਈਫਾਈ ਸਿਗਨਲ। ਗਿਆਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਖੁਦ ਨਹੀਂ ਚੱਲਦੀ ਪਰ ਲੋਕਾਂ ਨੂੰ ਚਲਾਉਂਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਸਮਾਂ। ਬਾਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਟੁੱਟਦੀ ਰਹਿੰਦੀ ਹੈ ਪਰ ਕੋਈ ਆਵਾਜ਼ ਨਹੀਂ ਕਰਦੀ? ਇਸ ਦਾ ਸਹੀ ਜਵਾਬ ਹੈ ਨੀਂਦ।